ਆ ਨਾ ਬੂਰੀ ਮੱਝ ਆ ਦੋਸਤੋ, ਡੱਬਵਾਲੀ ਮੰਡੀ ਤੇ ਨਾ ਕੋਈ ਕਾਟੂ ਮਾਲ ਦੇ ਵਿੱਚ ਦੇ ਕੇ ਗਿਆ ਹੈਗਾ ਭਰਾ। ਚਲੋ ਉਮਰ ਹੋ ਸਕਦਾ ਇਹਦੀ ਵੱਡੀ ਹੋ ਗਈ ਹੋਵੇ, ਮੈਂ ਤੁਹਾਨੂੰ ਦਿਖਾਉਣਾ ਯਾਰ। ਇੰਨਾ ਲੰਮਾ ਟਾਈਮ ਮੱਝ ਨੇ ਦੁੱਧ ਦਿੱਤਾ, ਹਵਾਨਾ ਵੀ ਨਾ ਤੁਸੀਂ ਦੇਖੋਗੇ, ਉਹ ਦੇਖੋ ਤੱਕ ਅਗਲੇ ਪਾਸੇ ਤਾਂ ਬਹੁਤ ਜ਼ਿਆਦਾ ਹੈ ਹਵਾਨਾ, ਚਾਰੇ ਥਣ ਵੀ ਸਹੀ ਦਿਖਾਉਂਦੀ ਹੈ, ਰਾਜੀ ਹੈ, ਸਮੀ ਪਲੀ ਹੈ, ਪੂਰੀ ਹੈ। ਕਿਉਂਕਿ ਜਿੱਥੇ ਕਾਟੂ ਮਾਲ ਵਿਕਦਾ ਉੱਥੇ ਖੜੀ ਹੈ ਮੇਰੇ ਹਿਸਾਬ ਤੇ, ਕਿਉਂਕਿ ਉੱਤੇ ਨੰਬਰ ਜਿਹਾ ਵੀ ਲਾ ਰੱਖਿਆ, ਤੀਰ ਜਿਹਾ ਲੱਗਿਆ ਨਾ, ਤੇ ਮੁਸਲਮਾਨ ਭਰਾਵਾਂ ਨੇ ਲਈ ਹੋਊਗੀ ਯਾਰ। ਇੰਨਾ ਸਾਂਭ ਕੇ, ਚਲੋ ਉਮਰ ਦੀ ਇਹ ਵੱਡੀ ਵੀ ਹੋਊਗੀ, ਤੁਹਾਡੇ ਕੋਲ ਕੋਈ ਪਸ਼ੂ ਕਰਮ ਵਾਲਾ ਹੁੰਦਾ ਯਾਰ, ਐਡੀ ਉਮਰ ਭੋਗਦਾ ਤੇ ਹਲੇ ਵੀ ਦੁੱਧ ਦਿੰਦੀ ਹੋਊਗੀ ਮੇਰੇ ਹਿਸਾਬ ਨਾਲ ਵਧੀਆ ਇਹ ਹੈਂ। ਕਿਵੇਂ ਲੱਗਦੇ ਤੈਨੂੰ ਮੱਝ ਇਹ?
भाई दूध देंगी, हाँ, बस ਹੁਣ तो बस इसका टाइम पूरा होगा, फंडर पे जाओगी।
ਫੰਡਰਾਂ ਜਾਊਗੀ ਹੁਣ ਇਹ? ਮਾੜੀ ਗੱਲ ਨਹੀਂ ਯਾਰ, ਜੇ ਇੰਨਾ ਇੰਨਾ ਉਮਰ ਦੀ ਵੱਡੀ ਹੈ ਤਾਂ ਕਰਕੇ ਫੰਡਰਾਂ ਦਿੱਤੀ ਇਹ।
हाँ, उम्र में पट्टी है जी, इस वास्ते भी।
ਤੁਸੀਂ ਲਈ ਹੈ?
ਨਹੀਂ, ਸਾਡੇ ਭਰਾ ਨੇ ਲਈ।
ਤੁਹਾਡੇ ਭਰਾ ਨੇ ਲਈ ਹੈ?
ऐसा ही होगी।
ਚੱਕੋ, ਉਮਰ ਦੀ ਵੱਡੀ ਹੈ ਵੀਰ ਕਹਿੰਦਾ ਤਾਂ ਕਰਕੇ ਦਿੱਤੀ ਹੈਗੀ। ਤੇ ਯਾਰ ਕੋਈ ਚੰਗੀ ਗੱਲ ਹੈਗੀ? ਘਰੇ ਰੱਖੋ ਯਾਰ ਇਹੋ ਜਿਹੇ ਪਸ਼ੂ ਨੂੰ ਤਾਂ ਘਰੇ ਰੱਖ ਲਓ, ਕਿੰਨਾ ਕੁ ਸਾਲ, ਦੋ ਸਾਲ, ਚਾਰ ਸਾਲ, ਉਹੋ ਜਿਹਾ ਮਾੜਾ ਮੋਟਾ ਤੁਹਾਨੂੰ ਦੁੱਧ ਵੀ ਦੇਊਗੀ ਯਾਰ ਇਹ। ਤੇ ਨਾ ਵੀ ਦੇਊਗੀ ਤਾਂ ਯਾਰ ਕਰਮ ਵਾਲਾ ਪਸ਼ੂ ਹੈ, ਐਡੀ ਉਮਰ ਭੋਗਦਾ ਯਾਰ, ਵੱਡੀ ਮੱਝ ਹੈਗੀ, ਹੁਣ ਇਹਨੂੰ ਕਾਟੂ ਮਾਲ ਦਿੱਤੀ, ਸਾਰੀ ਉਮਰ ਪੀ ਕੇ ਦੁੱਧ ਇਹਦਾ।